ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾ ਰਹੇ ਹਾਂ ਕਚੌਰੀ, ਆਲੂ ਵਾਲੀ ਕਚੌਰੀ। ਇਹ ਆਪਾਂ ਲਿਆ ਮੈਦਾ, ਮੈਦੇ ਦੇ ਵਿੱਚ ਥੋੜ੍ਹਾ ਜਿਹਾ ਨਮਕ, ਥੋੜ੍ਹੀ ਜਿਹੀ ਅਜਵਾਇਣ, ਥੋੜ੍ਹਾ ਜਿਹਾ ਆਇਲ। ਇਹਨੂੰ ਆਪਾਂ ਗੁੰਨ ਲਿਆ, ਥੋੜ੍ਹਾ ਸੌਫਟ ਸੌਫਟ ਹੀ ਰੱਖਣਾ ਥੋੜ੍ਹਾ ਜਿਹਾ ਆਟੇ ਨਾਲੋਂ। ਉਹ ਤੋਂ ਬਾਅਦ 'ਚ ਆਪਾਂ ਆਲੂ ਬੋਇਲ ਕੀਤੇ ਨੇ। ਆਲੂ ਬੋਇਲ ਕਰਕੇ ਇਹਦੇ ਵਿੱਚ ਆਪਾਂ ਪਿਆਜ਼ ਥੋੜ੍ਹੇ ਫਰਾਈ ਕਰਕੇ, ਹਲਕੇ ਜਿਹੇ ਫਰਾਈ ਕਰਕੇ, ਹਰੀ ਮਿਰਚ, ਥੋੜ੍ਹੀ ਮੇਥਰੀ, ਥੋੜ੍ਹਾ ਜਿਹਾ ਜੀਰਾ ਪਾਊਡਰ, ਥੋੜ੍ਹਾ ਧਨੀਆ ਪਾਊਡਰ ਔਰ ਥੋੜ੍ਹਾ ਜਿਹਾ ਦੇਗੀ ਮਿਰਚ ਔਰ ਨਮਕ, ਇਹਨਾਂ ਨੂੰ ਆਪਾਂ ਵਿੱਚ ਮਿਲਾ ਲਿਆ। ਹੁਣ ਆਪਾਂ ਇੱਧਰ ਤੇਲ ਗਰਮ ਧਰਤਾ। ਹੁਣ ਆਪਾਂ ਇੱਧਰ ਕਚੌਰੀ ਤਿਆਰ ਕਰਾਂਗੇ। ਇੱਦਾਂ ਆਲੂਆਂ ਦੇ ਗੋਲ ਗੋਲ ਪੀਸ ਕਰਕੇ ਰੱਖ ਲਏ ਅਤੇ ਓਕੇ।